ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਜੀ ਕੁਝ ਪੈਂਡੈਂਟ ਸੈੱਟ ਦੇ ਨਿਊ ਡਿਜ਼ਾਈਨ, ਕੁਝ ਦਿਖਾਵਾਂਗੇ ਜੀ ਪੰਜਾਬੀ ਟ੍ਰੈਡੀਸ਼ਨਲ ਜੁਐਲਰੀ ਦੇ ਵਿੱਚ ਨਿਊ ਡਿਜ਼ਾਈਨ, ਕੁਝ ਦਿਖਾਵਾਂਗੇ ਜੀ ਐਂਟੀਕ ਦੇ ਵਿੱਚ ਸਲੀਕ ਡਿਜ਼ਾਈਨ, ਜਿਨ੍ਹਾਂ ਦੀ ਕਾਫੀ ਡਿਮਾਂਡ ਸੀਗੀ। Booking number ਹੈ ਜੀ 7347566884। ਇਸ ਨੰਬਰ ਤੇ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਏਗਾ ਜੀ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੀ ਬੁਕਿੰਗ ਕਰਾ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ ਫਰਸਟ ਡਿਜ਼ਾਈਨ। ਸਭ ਤੋਂ ਪਹਿਲਾਂ ਦਿਖਾ ਰਹੀ ਹਾਂ ਜੀ ਪੈਂਡੈਂਟ ਸੈੱਟ ਦੇ ਕੁਝ ਡਿਜ਼ਾਈਨਸ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਰਾਉਂਡ ਸ਼ੇਪ ਦੇ ਵਿੱਚ ਆਏਗਾ। ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਲੈਂਥ ਵੀ ਤੁਸੀਂ ਦੇਖ ਸਕਦੇ ਹੋ। ਇਹ ਰਹਿਣਗੇ ਜੀ ਨਾਲ ਸਟੱਡ। ਇਹ ਰਹੇਗਾ ਜੀ ਫਰਸਟ ਡਿਜ਼ਾਈਨ ਰਾਉਂਡ ਸ਼ੇਪ ਦੇ ਵਿੱਚ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੀ ਹੈ ਔਰ ਨਾਲ ਰਹਿਣਗੇ ਜੀ ਰਾਉਂਡ ਸ਼ੇਪ ਦੇ ਵਿੱਚ ਸਟੱਡ। ਇਹ ਰਹਿਣਗੇ ਜੀ ਨਾਲ ਸਟੱਡ। ਸਟੱਡ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਰੂਬੀ ਸਟੋਨ ਦੇ ਨਾਲ ਇਹ ਵਾਲਾ ਪੈਂਡੈਂਟ ਸੈੱਟ ਆਏਗਾ ਜੀ ਰਾਉਂਡ ਸ਼ੇਪ ਦੇ ਵਿੱਚ। ਪ੍ਰਾਈਸ ਰਹੇਗਾ ਜੀ ਓਨਲੀ 450। ਇਹ ਰਹੇਗਾ ਜੀ ਫਰਸਟ ਡਿਜ਼ਾਈਨ। ਸੈਕਿੰਡ ਡਿਜ਼ਾਈਨ ਨੂੰ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਰੂਬੀ ਸਟੋਨ ਦੇ ਨਾਲ ਇਹ ਵਾਲਾ ਵੀ ਡਿਜ਼ਾਈਨ ਆਏਗਾ। ਏਡੀ ਵਰਕ ਦੇ ਨਾਲ ਇਹ ਵਾਲਾ ਡਿਜ਼ਾਈਨ ਆਏਗਾ ਜੀ। ਇਹਦੇ ਵੀ ਨਾਲ ਰਹਿਣਗੇ ਜੀ ਮੀਡੀਅਮ ਸਾਈਜ਼ ਦੇ ਵਿੱਚ ਈਅਰਿੰਗਸ। ਇਹਦੇ ਵੀ ਈਅਰਿੰਗਸ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਨੇ। ਪ੍ਰਾਈਸ ਰਹੇਗਾ ਜੀ ਓਨਲੀ 450। 450 ਦੇ ਵਿੱਚ ਤੁਸੀਂ ਬੁਕਿੰਗ ਕਰਾ ਸਕਦੇ ਹੋ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਲੈਂਥ ਸੇਮ ਰਹੇਗੀ ਜੀ ਸਾਰਿਆਂ ਦੀ। ਥਰਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਵਰਕ ਦੇਖ ਸਕਦੇ ਹੋ ਜੀ, ਪੈਂਡੈਂਟ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੈ। ਇਹ ਰਹਿਣਗੇ ਜੀ ਨਾਲ ਮੀਡੀਅਮ ਸਾਈਜ਼ ਦੇ ਈਅਰਿੰਗਸ। ਪ੍ਰਾਈਸ ਰਹੇਗਾ ਜੀ ਓਨਲੀ 450। ਇਹ ਰਹੇਗਾ ਜੀ ਥਰਡ ਡਿਜ਼ਾਈਨ। ਤਿੰਨੋਂ ਹੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੇ ਨੇ। ਤੁਸੀਂ ਕੋਈ ਵੀ ਲੈ ਸਕਦੇ ਹੋ। ਪ੍ਰਾਈਸ ਸੇਮ ਰਹੇਗਾ, ਲੈਂਥ ਸੇਮ ਰਹੇਗੀ ਔਰ ਕੁਆਲਿਟੀ ਵੀ ਸੇਮ ਰਹੇਗੀ ਜੀ। ਪ੍ਰਾਈਸ ਰਹੇਗਾ 450। 450 ਦੇ ਵਿੱਚ ਤੁਸੀਂ ਕੋਈ ਵੀ ਡਿਜ਼ਾਈਨ ਲੈ ਸਕਦੇ ਹੋ। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ, ਸਾਰਿਆਂ ਦੇ ਪਸੰਦ ਦੇ ਡਿਜ਼ਾਈਨਸ ਨੇ। ਐਂਟੀਕ ਪਾਲਿਸ਼ ਦੇ ਵਿੱਚ ਰਹਿਣਗੇ ਜੀ ਸਲੀਕ ਡਿਜ਼ਾਈਨ। ਇਦਾਂ ਦੇ ਡਿਜ਼ਾਈਨ ਅਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਪੋਸਟ ਕੀਤੇ ਸੀ, ਬਹੁਤ ਹੀ ਵਧੀਆ ਰਿਸਪੌਂਸ ਮਿਲਿਆ। ਇਹਦਾ ਸਟਾਕ ਬਹੁਤ ਹੀ ਜਲਦੀ ਕਲੀਅਰ ਹੋ ਗਿਆ ਸੀ। ਉਹਦਾ ਕਾਰਨ ਇਹ ਹੈ ਜੀ ਕਿਉਂਕਿ ਇਹਦੇ ਲਈ ਕੋਈ ਏਜ ਮੈਟਰ ਨਹੀਂ ਕਰਦੀ। ਚਾਹੇ ਤੁਸੀਂ ਅਨਮੈਰਿਡ ਹੋ ਤਾਂ ਵੀ ਵੇਅਰ ਕਰ ਸਕਦੇ ਹੋ, ਅਗਰ ਤੁਸੀਂ 50 ਪਲੱਸ ਹੋ ਤਾਂ ਵੀ ਵੇਅਰ ਕਰ ਸਕਦੇ ਹੋ ਔਰ ਇਹਦਾ ਟ੍ਰੈਂਡ ਵੀ ਕਦੀ ਨਹੀਂ ਜਾਂਦਾ। ਸਦਾ ਬਹਾਰ ਆਈਟਮ ਹੈ ਜੀ। ਸਰਦਾਰੀ ਲੁੱਕ ਦੇ ਪੀਸ ਨੇ ਇਹ ਵਾਲੇ ਔਰ ਵੇਅਰ ਕੀਤੇ ਹੋਏ ਬਿਲਕੁਲ ਰੀਅਲ ਲੁੱਕ ਦਾ ਪੀਸ ਲੱਗਦੇ ਨੇ। ਇਹ ਰਹਿਣਗੇ ਜੀ ਇਹਦੇ ਨਾਲ ਸਟੱਡ, ਫਲਾਵਰ ਪੈਟਰਨ ਦੇ ਵਿੱਚ ਸਟੱਡ ਰਹਿਣਗੇ। ਪਾਲਿਸ਼ ਵੀ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨਿੰਗ ਵੀ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਪੀਸ ਹੈ। ਇਹ ਰਹੇਗੀ ਜੀ ਇਹਦੀ ਵੇਅਰਿੰਗ ਲੁੱਕ। ਇਹ ਰਹੇਗਾ ਜੀ ਫਰਸਟ ਡਿਜ਼ਾਈਨ। ਇਹਦੇ 'ਚ ਸੈਕਿੰਡ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਆ ਔਰ ਪਾਲਿਸ਼ ਪ੍ਰੀਮੀਅਮ ਰਹੇਗੀ ਜੀ। ਕਾਫੀ ਸਾਲ ਇਹ ਵਾਲੇ ਨੈਕਲੇਸ ਖਰਾਬ ਨਹੀਂ ਹੋਣਗੇ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨਰ ਪੀਸ ਨੇ। ਸੈਕਿੰਡ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਆ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਇਹਨਾਂ ਦਾ ਪ੍ਰਾਈਸ ਰਹੇਗਾ ਜੀ ਓਨਲੀ 800। 800 ਦੇ ਵਿੱਚ ਤੁਸੀਂ ਕੋਈ ਵੀ ਡਿਜ਼ਾਈਨ ਲੈ ਸਕਦੇ ਹੋ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ।
ਇਹ ਰਹੇਗਾ ਜੀ ਲਾਸਟ ਥਰਡ ਡਿਜ਼ਾਈਨ। ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਇਹਦੇ ਵੀ ਸਟੱਡ ਤੁਸੀਂ ਦੇਖ ਸਕਦੇ ਹੋ ਜੀ, ਫਲਾਵਰ ਪੈਟਰਨ ਦੇ ਵਿੱਚ ਸਟੱਡ ਰਹਿਣਗੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ ਇਹ ਵਾਲਾ ਵੀ। ਪ੍ਰਾਈਸ ਰਹੇਗਾ ਜੀ ਓਨਲੀ 800, 800 ਰੁਪਏ ਦੇ ਵਿੱਚ ਤੁਸੀਂ ਬੁਕਿੰਗ ਕਰਾ ਸਕਦੇ ਹੋ। ਇਹ ਰਹੇਗਾ ਜੀ ਥਰਡ ਡਿਜ਼ਾਈਨ। ਤਿੰਨੋਂ ਹੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਤੁਸੀਂ ਕੋਈ ਵੀ ਲੈ ਸਕਦੇ ਹੋ ਜੀ। ਪ੍ਰਾਈਸ ਸੇਮ ਰਹੇਗਾ, ਕੁਆਲਿਟੀ ਸੇਮ ਰਹੇਗੀ। ਪ੍ਰਾਈਸ ਰਹੇਗਾ ਜੀ ਓਨਲੀ 800, 800 ਰੁਪਏ ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ। ਨੈਕਸਟ ਦਿਖਾ ਰਹੀ ਹਾਂ ਜੀ ਬਹੁਤ ਹੀ ਪਿਆਰਾ ਜਿਹਾ ਚੋਕਰ ਸੈੱਟ ਟ੍ਰੈਡੀਸ਼ਨਲ ਜੁਐਲਰੀ ਦੇ ਵਿੱਚ। ਕਲੋਜ਼ ਕੈਮਰੇ ਤੋਂ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣੀ ਹੈ। ਇਹਦੇ ਨਾਲ ਸਟੱਡ ਰਹਿਣਗੇ ਜੀ ਬਹੁਤ ਹੀ ਸੋਹਣੇ ਜਿਹੇ। ਇਹ ਰਹੇਗੀ ਜੀ ਇਹਦੀ ਵੇਅਰਿੰਗ ਲੁੱਕ। ਇਹਦੇ ਨਾਲ ਸਟੱਡ ਬਹੁਤ ਹੀ ਜ਼ਿਆਦਾ ਸੋਹਣੇ ਨੇ। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ, ਮੀਡੀਅਮ ਸਾਈਜ਼ ਦੇ ਵਿੱਚ ਈਅਰਿੰਗਸ ਰਹਿਣਗੇ। ਈਅਰਿੰਗਸ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਆ। ਇਹ ਰਹੇਗੀ ਜੀ ਵੇਅਰਿੰਗ ਲੁੱਕ। ਇਹਦਾ ਪ੍ਰਾਈਸ ਰਹੇਗਾ ਜੀ ਓਨਲੀ 1000, 1000 ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਦੋ ਡਿਜ਼ਾਈਨ ਮਿਲ ਜਾਣਗੇ ਜੀ। ਫਰਸਟ ਡਿਜ਼ਾਈਨ ਹੈ ਇਹ ਵਾਲਾ। ਇਹ ਰਹੇਗੀ ਜੀ ਕੰਪਲੀਟ ਵੇਅਰਿੰਗ ਲੁੱਕ। ਇਹਦੇ 'ਚ ਤੁਸੀਂ ਸੈਕਿੰਡ ਡਿਜ਼ਾਈਨ ਵੀ ਦੇਖ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਆ। ਬਲੈਕ ਐਂਟੀਕ ਪਾਲਿਸ਼ ਦੇ ਵਿੱਚ ਵਾਲਾ ਡਿਜ਼ਾਈਨ ਆਏਗਾ ਜੀ ਮਲਟੀ ਕਲਰ ਦੇ ਵਿੱਚ। ਇਹ ਵੀ ਪੀਸ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਹੈ। ਇਹਦੇ ਨਾਲ ਵੀ ਈਅਰਿੰਗਸ ਰਹਿਣਗੇ ਮੀਡੀਅਮ ਸਾਈਜ਼ ਦੇ ਵਿੱਚ। ਦੋਨੋਂ ਹੀ ਪੀਸ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਇਹ ਰਹਿਣਗੇ ਜੀ ਇਹਦੇ ਈਅਰਿੰਗਸ, ਮੀਡੀਅਮ ਸਾਈਜ਼ ਦੇ ਵਿੱਚ ਈਅਰਿੰਗਸ ਰਹਿਣਗੇ। ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ 1000, 1000 ਦੇ ਵਿੱਚ ਤੁਸੀਂ ਇਹਦੀ ਵੀ ਬੁਕਿੰਗ ਕਰਾ ਸਕਦੇ ਹੋ। ਇਹ ਰਹੇਗਾ ਜੀ ਕੰਪਲੀਟ ਸੈੱਟ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ। ਪ੍ਰਾਈਸ ਸੇਮ ਰਹੇਗਾ, 1000 ਦੇ ਵਿੱਚ ਤੁਸੀਂ ਕਿਸੇ ਵੀ ਡਿਜ਼ਾਈਨ ਦੀ ਬੁਕਿੰਗ ਕਰਾ ਸਕਦੇ ਹੋ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ ਇਹ ਵਾਲਾ। ਰੂਬੀ ਕਲਰ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ। ਕਲੋਜ਼ ਕੈਮਰੇ ਤੋਂ ਤੁਸੀਂ ਕੁਆਲਿਟੀ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੀ ਹੈ। ਇਹਦੇ ਨਾਲ ਈਅਰਿੰਗਸ ਬਹੁਤ ਸੋਹਣੇ ਨੇ ਜੀ, ਲੌਂਗ ਸਾਈਜ਼ ਦੇ ਵਿੱਚ ਈਅਰਿੰਗਸ ਰਹਿਣਗੇ, ਨਾਲ ਰਹੇਗਾ ਜੀ ਟਿੱਕਾ। ਪੀਸ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹ ਰਹੇਗੀ ਜੀ ਇਹਦੀ ਵੇਅਰਿੰਗ ਲੁੱਕ। ਦੇਖੋ ਜੀ, ਲੁੱਕ ਬਹੁਤ ਹੀ ਜ਼ਿਆਦਾ ਸੋਹਣੀ ਹੈ ਇਸ ਪੀਸ ਦੀ। ਇਹਦੇ 'ਚ ਵੀ ਤੁਹਾਨੂੰ ਦੋ ਡਿਜ਼ਾਈਨ ਮਿਲ ਜਾਣਗੇ। ਨਾਲ ਰਹਿਣਗੇ ਜੀ ਲੌਂਗ ਸਾਈਜ਼ ਦੇ ਵਿੱਚ ਈਅਰਿੰਗਸ। ਇਹ ਰਹੇਗੀ ਜੀ ਈਅਰਿੰਗਸ ਦੀ ਲੁੱਕ। ਨਾਲ ਰਹੇਗਾ ਜੀ ਬਹੁਤ ਹੀ ਸੋਹਣਾ ਟਿੱਕਾ, ਰਾਉਂਡ ਸ਼ੇਪ ਦੇ ਵਿੱਚ ਟਿੱਕਾ ਰਹੇਗਾ। ਪ੍ਰਾਈਸ ਰਹੇਗਾ ਜੀ ਓਨਲੀ 1200, 1200 ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ। ਇਹਦੇ 'ਚ ਵੀ ਤੁਹਾਨੂੰ ਦੋ ਡਿਜ਼ਾਈਨ ਮਿਲ ਜਾਣਗੇ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ, ਪ੍ਰਾਈਸ ਰਹੇਗਾ ਜੀ ਓਨਲੀ 1200। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਸੈਕਿੰਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੀ ਹੋਈ ਹੈ।
ਇਹ ਵੀ ਪੀਸ ਬਹੁਤ ਹੀ ਜ਼ਿਆਦਾ ਸੋਹਣਾ ਆ। ਇਹਦੇ ਨਾਲ ਈਅਰਿੰਗਸ ਰਹਿਣਗੇ ਜੀ ਮੀਡੀਅਮ ਸਾਈਜ਼ ਦੇ ਵਿੱਚ। ਇਹ ਵਿਦਆਊਟ ਟਿੱਕਾ ਸੈੱਟ ਰਹੇਗਾ ਜੀ। ਇਹਦੇ ਨਾਲ ਟਿੱਕਾ ਆਏਗਾ, ਇਹਦੇ ਨਾਲ ਟਿੱਕਾ ਨਹੀਂ ਆਏਗਾ। ਇਹ ਸੈੱਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਇਹਦੇ ਨਾਲ ਇਹ ਵਾਲੇ ਈਅਰਿੰਗਸ ਰਹਿਣਗੇ। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ। ਸੈੱਟ ਇਹ ਵੀ ਬਹੁਤ ਸੋਹਣਾ ਹੈ ਜੀ। ਇਹਦਾ ਪ੍ਰਾਈਸ ਰਹੇਗਾ ਓਨਲੀ 1100। 1100 ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ। ਇਹਦਾ ਪ੍ਰਾਈਸ ਰਹੇਗਾ ਜੀ 1200, ਇਹਦਾ ਪ੍ਰਾਈਸ ਰਹੇਗਾ ਜੀ 1100। ਦੋਨੋਂ ਹੀ ਪੀਸ ਬਹੁਤ ਸੋਹਣੇ ਨੇ ਜੀ। ਜਿਨ੍ਹਾਂ ਨੂੰ ਟਿੱਕੇ ਵਾਲਾ ਚਾਹੀਦਾ, ਉਹ ਇਹ ਵਾਲਾ ਲੈ ਸਕਦੇ ਆ। ਜਿਨ੍ਹਾਂ ਨੂੰ ਵਿਦਆਊਟ ਟਿੱਕਾ ਚਾਹੀਦਾ, ਉਹ ਇਹ ਵਾਲਾ ਪੀਸ ਲੈ ਸਕਦੇ ਆ। ਇਹਦਾ ਪ੍ਰਾਈਸ ਹੈ ਜੀ ਓਨਲੀ 1100। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ ਐਂਟੀਕ ਪਾਲਿਸ਼ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਪੀਸ। ਵੇਅਰਿੰਗ ਲੁੱਕ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਪਰਲ ਵਰਕ ਦੇ ਨਾਲ ਇਹ ਵਾਲਾ ਡਿਜ਼ਾਈਨ ਆਏਗਾ ਜੀ ਗੋਲਡਨ ਕਲਰ ਦੇ ਵਿੱਚ। ਤੁਸੀਂ ਕਿਸੇ ਵੀ ਕਲਰ ਦੇ ਸੂਟ ਨਾਲ ਵੇਅਰ ਕਰ ਸਕਦੇ ਹੋ ਔਰ ਇਹਦੇ ਨਾਲ ਈਅਰਿੰਗਸ ਬਹੁਤ ਸੋਹਣੇ ਨੇ ਜੀ। ਈਅਰਿੰਗਸ ਦੀ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਹੈ। ਮੀਡੀਅਮ ਸਾਈਜ਼ ਦੇ ਵਿੱਚ ਈਅਰਿੰਗਸ ਰਹਿਣਗੇ ਫਲਾਵਰ ਪੈਟਰਨ ਦੇ ਵਿੱਚ। ਇਹ ਡਿਜ਼ਾਈਨ ਅੱਜਕੱਲ ਰੀਅਲ ਗੋਲਡ ਦੇ ਵਿੱਚ ਬਹੁਤ ਹੀ ਪਪੂਲਰ ਡਿਜ਼ਾਈਨ ਹੈ ਜੀ। ਬਹੁਤ ਹੀ ਸੋਹਣੀ ਲੁੱਕ ਦਾ ਪੀਸ ਹੈ ਇਹ ਵਾਲਾ। ਪ੍ਰਾਈਸ ਰਹੇਗਾ ਜੀ ਓਨਲੀ 1200। 1200 ਦੇ ਵਿੱਚ ਤੁਸੀਂ ਇਹਦੀ ਵੀ ਬੁਕਿੰਗ ਕਰਾ ਸਕਦੇ ਹੋ। ਨੈਕਸਟ ਦਿਖਾ ਰਹੀ ਹਾਂ ਜੀ ਕੁਝ ਰਾਣੀ ਹਾਰ ਦੀ ਕਲੈਕਸ਼ਨ। ਲੌਂਗ ਰਾਣੀ ਹਾਰ ਦੀ ਕਾਫੀ ਡਿਮਾਂਡ ਆ ਰਹੀ ਸੀ ਜੀ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਆ। ਕਲੋਜ਼ ਕੈਮਰੇ ਤੋਂ ਤੁਸੀਂ ਲੁੱਕ ਔਰ ਕੁਆਲਿਟੀ ਦੇਖ ਸਕਦੇ ਹੋ। ਇਹ ਰਹੇਗੀ ਜੀ ਇਹਦੀ ਵੇਅਰਿੰਗ ਲੁੱਕ। ਲੈਂਥ ਵੀ ਤੁਸੀਂ ਦੇਖ ਸਕਦੇ ਹੋ ਜੀ, ਲੌਂਗ ਦੇ ਵਿੱਚ ਇਹ ਵਾਲਾ ਰਾਣੀ ਹਾਰ ਆਏਗਾ। ਇਹਦੇ ਨਾਲ ਰਹਿਣਗੇ ਜੀ ਈਅਰਿੰਗਸ ਔਰ ਨਾਲ ਰਹੇਗਾ ਟਿੱਕਾ ਔਰ ਨਾਲ ਰਹੇਗਾ ਜੀ ਪਾਸਾ। ਇਹ ਰਹੇਗਾ ਜੀ ਫਰਸਟ ਡਿਜ਼ਾਈਨ। ਪੀਸ ਬਹੁਤ ਹੀ ਜ਼ਿਆਦਾ ਸੋਹਣਾ ਆ। ਇਹਦੇ ਈਅਰਿੰਗਸ ਵੀ ਰਹਿਣਗੇ ਜੀ, ਲੌਂਗ ਸਾਈਜ਼ ਦੇ ਵਿੱਚ ਈਅਰਿੰਗਸ ਰਹਿਣਗੇ। ਇਹ ਰਹਿਣਗੇ ਜੀ ਇਹਦੇ ਈਅਰਿੰਗਸ, ਲੌਂਗ ਸਾਈਜ਼ ਦੇ ਵਿੱਚ ਈਅਰਿੰਗਸ ਰਹਿਣਗੇ। ਬ੍ਰਾਈਡਲ ਵੀ ਵੇਅਰ ਕਰ ਸਕਦੀਆਂ ਨੇ ਜੀ। ਬਹੁਤ ਸੋਹਣਾ ਆਰਟੀਕਲ ਆ। ਇਹ ਰਹੇਗੀ ਜੀ ਈਅਰਿੰਗਸ ਦੀ ਵੇਅਰਿੰਗ ਲੁੱਕ, ਨਾਲ ਰਹੇਗਾ ਜੀ ਟਿੱਕਾ। ਈਅਰਿੰਗਸ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਨਾਲ ਰਹੇਗਾ ਜੀ ਟਿੱਕਾ, ਨਾਲ ਆਏਗਾ ਜੀ ਬ੍ਰੌਡ ਸਾਈਜ਼ ਦੇ ਵਿੱਚ ਪਾਸਾ। ਪਾਸੇ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹ ਰਹੇਗਾ ਜੀ ਕੰਪਲੀਟ ਸੈੱਟ, ਰਾਣੀ ਹਾਰ, ਈਅਰਿੰਗਸ, ਟਿੱਕਾ ਵਿਦ ਪਾਸਾ। ਕੰਪਲੀਟ ਸੈੱਟ ਤੁਹਾਨੂੰ ਮਿਲੇਗਾ ਜੀ 1100 ਦੇ ਵਿੱਚ। 1100 ਦੇ ਵਿੱਚ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ ਜੀ। ਫਰਸਟ ਡਿਜ਼ਾਈਨ ਹੈ ਇਹ ਵਾਲਾ। ਨੈਕਸਟ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹਦੀ ਵੀ ਲੈਂਥ ਔਰ ਲੁੱਕ ਤੁਸੀਂ ਦੇਖ ਸਕਦੇ ਹੋ, ਇਹ ਵੀ ਪੀਸ ਬਹੁਤ ਹੀ ਜ਼ਿਆਦਾ ਸੋਹਣਾ ਆ। ਇਹਦੇ ਨਾਲ ਵੀ ਈਅਰਿੰਗਸ ਰਹਿਣਗੇ, ਟਿੱਕਾ ਰਹੇਗਾ ਜੀ, ਨਾਲ ਰਹੇਗਾ ਪਾਸਾ, ਬ੍ਰੌਡ ਸਾਈਜ਼ ਦੇ ਵਿੱਚ ਪਾਸਾ ਰਹੇਗਾ। ਕਲੋਜ਼ ਕੈਮਰੇ ਤੋਂ ਤੁਸੀਂ ਕੁਆਲਿਟੀ ਔਰ ਡਿਜ਼ਾਈਨਿੰਗ ਦੇਖ ਸਕਦੇ ਹੋ। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ, ਲੌਂਗ ਸਾਈਜ਼ ਦੇ ਵਿੱਚ ਈਅਰਿੰਗਸ ਰਹਿਣਗੇ ਇਹਦੇ ਨਾਲ। ਨਾਲ ਰਹੇਗਾ ਜੀ ਟਿੱਕਾ। ਟਿੱਕੇ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ ਔਰ ਨਾਲ ਰਹੇਗਾ ਪਾਸਾ।
ਇਹ ਰਹੇਗਾ ਜੀ ਨਾਲ ਪਾਸਾ। ਪਾਸੇ ਸਾਰਿਆਂ ਦੇ ਨਾਲ ਬ੍ਰੌਡ ਸਾਈਜ਼ ਦੇ ਵਿੱਚ ਹੀ ਰਹਿਣਗੇ। ਪਾਸੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ ਜੀ, ਬ੍ਰੌਡ ਸਾਈਜ਼ ਦੇ ਵਿੱਚ ਪਾਸੇ। Raani haar, earrings, ਟਿੱਕਾ ਵਿਦ ਪਾਸਾ, ਪ੍ਰਾਈਸ ਰਹੇਗਾ ਜੀ ਓਨਲੀ 1100। ਇਹ ਸੀ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਜੀ ਤੁਹਾਨੂੰ ਡਿਜ਼ਾਈਨਸ ਪਸੰਦ ਆਏ ਹੋਣਗੇ ਜੀ। Booking number ਹੈ 7347566884। ਇਸ ਨੰਬਰ ਤੇ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ, ਤੁਸੀਂ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।